ਕਰੋ ਤਾਂ ਫਾਲ ਜਿਹੜਾ ਹੈ ਪ੍ਰਮਾਤਮਾ ਜ਼ਰੂਰ ਦੇ ਦਿੰਦਾ ਹੈ ਸੋ ਆਪਾਂ ਤਸਵੀਰਾਂ ਤੁਹਾਨੂੰ ਦਿਖਾਵਾਂਗੇ ਕਿ ਤੁਸੀਂ ਅਕਸਰ ਉਹਨਾਂ ਨੂੰ ਸੋਸ਼ਲ ਮੀਡੀਆ ਤੇ ਦੇਖਦੇ ਰਹਿੰਦੇ ਹੋ ਤਾਂ ਅੱਜ ਜਿਹੜਾ ਹੈ ਉਹਨਾਂ ਨਾਲ ਮਿਲਾਨ ਜਾ ਰਿਹਾ ਹੈ ਅੱਗੇ ਤੁਹਾਨੂੰ ਰੋਬਰੂ ਕਰਵਾਇਆ ਹੈ ਕੋਵਰ ਅਮਰਿਤ ਵੀਰ ਸਿੰਘ ਤੇ ਨਾਲ ਜਪਰੂਪ ਕੋਰ ਜਿਨ੍ਹਾਂ ਨੇ ਬੜਾ ਪੰਜਾਬ ਦਾ ਨਾਮ ਰੋਸ਼ਨ ਕੀਤਾ ਤੇ ਜ਼ਿਲ੍ਹੇ ਦਾ ਵੀ ਨਾਮ ਰੋਸ਼ਨ ਕੀਤਾ ਅੱਜ ਮਜ਼ਬੂਤ ਰਾਸ਼ਟਰ ਸੰਗਠਨ ਵੱਲੋਂ ਜਿਹੜਾ ਹੈ ਉਹਨਾਂ ਨੂੰ ਸਨਮਾਨਿਤ ਕੀਤਾ ਗਿਆ ਸੋ ਬੜੀ ਮਾਣ ਵਾਲੀ ਗੱਲ ਆ ਜੀ ਐਦਾਂ ਦੇ ਬੱਚਿਆਂ ਨੂੰ ਜਰਾਏ ਸਨਮਾਨ ਕਰਨਾ ਬਣਦਾ ਵੀ ਏ ਆਪਾਂ ਗੱਲਬਾਤ ਵੀ ਕਰਾਂਗੇ ਸੋ ਸਤਿ ਸ਼੍ਰੀ ਅਕਾਲ ਜੀ ਸਤਿ ਸ਼੍ਰੀ ਅਕਾਲ ਸਾਰੇ ਪਿਆਰੇ ਸਰੋਤਿਆਂ ਨੂੰ ਜੀ ਫਿਰ ਕੀ ਕਹਿਣਾ ਚਾਹੁੰਦੇ ਆ ਅੱਜ ਫਿਰ ਸਨਮਾਨਿਤ ਕੀਤਾ ਗਿਆ ਤੁਹਾਨੂੰ ਬਹੁਤ ਖੁਸ਼ੀ ਹੋਈ ਏ ਸਰ ਤੇ ਮੈਂ ਜਿਵੇਂ ਪਹਿਲਾਂ ਕਿਹਾ ਕਿ ਮੇਰੇ ਨਾਲੋਂ ਵੱਧ ਕੇ ਖੁਸ਼ੀ ਉਹਨਾਂ ਨੂੰ ਹੋਈ ਏ ਜਿਨ੍ਹਾਂ ਨੇ ਸਾਨੂੰ ਸਨਮਾਨ ਕੀਤਾ ਵਾ ਕਿਉਂਕਿ ਅਸੀਂ ਉਹਨਾਂ ਦੇ ਸ਼ਹਿਰ ਦੇ ਆ ਤੇ ਉਹਨਾਂ ਦਾ ਫਰਜ਼ ਬਣਦਾ ਵਾ ਤੇ ਇਦਾਂ ਹੀ ਇਹਨਾਂ ਵਾਂਗੂ ਹਰੇਕ ਸ਼ਹਿਰ ਦੇ ਉਸ ਵਸਨੀਕ ਦਾ ਫਰਜ਼ ਬਣਦਾ ਹੈ ਕਿ ਸਾਡੇ ਵਰਗੇ ਚੈਂਪੀਅਨਸ ਨੂੰ ਐਥਲੀਟਸ ਨੂੰ ਸਨਮਾਨ ਕਰਨਾ ਚਾਹੀਦਾ ਹੈ ਉਹਨਾਂ ਨੂੰ ਮੋਟੀਵੇਟ ਕਰਨਾ ਚਾਹੀਦਾ ਵਾ ਤਾਂ ਜੋ ਗਲਤ ਰਾਹ ਨਾ ਆਪਣੋ ਕਿਉਂਕਿ ਜੇ ਉਹ ਮਿਹਨਤ ਕਰਦੇ ਆ ਮਿਹਨਤ ਦਾ ਰਸਤਾ ਉਹਨਾਂ ਨੇ ਅਪਣਾਇਆ ਵਾ ਤਾਂ ਉਸੇ ਰਸਤੇ ਤੇ ਡਟੇ ਰਹਿਣ ਸੋ ਅਮਰਤ ਜੀ ਕਿੰਨੇ ਕ ਅਵਾਰਡ ਲੈ ਚੁੱਕੇ ਤੇ ਅੱਗੇ ਕਾਦੀ ਤਿਆਰੀ ਚੱਲਦੀ ਹੋਵੇ ਉਹ ਵੀ ਦੱਸੋ ਸਾਡੇ ਨਾਲ ਸਰ ਅਵਾਰਡ ਹਾਫ ਸੈਂਚਰੀ ਕੰਪਲੀਟ ਹੋ ਚੁੱਕੀ ਹੈ ਤੇ ਕਰਮਵੀਰ ਚੱਕਰ ਪੁਰਸਕਾਰ ਵੀ ਮਿਲ ਚੁੱਕਿਆ ਮੈਨੂੰ ਤੇ ਅੱਜਵੇਂ ਸਾਡੇ ਡਾਕਟਰ ਈਪੀਜੀ ਅਬਦੁਲ ਕਲਾਮ ਅਬੂਲ ਪਕੀਰ ਜalaluddin abdul karam ਜੀ ਸਾਡੇ ਰਾਸ਼ਟਰਪਤੀ ਰਹ ਚੁੱਕੇ ਨੇ ਸਾਡੇ ਦੇਸ਼ ਦੇ ਇਨਾਂ ਦੀ ਸੋਚ ਦੇ ਪਹਿਰਾ ਦਿੰਦੇ ਹੋਏ ਇਹਨਾਂ ਨੇ ਸਾਨੂੰ ਸਨਮਾਨ ਕੀਤਾ ਵਾ ਜੋ ਪਹਿਲਾਂ ਕਰਮਵੀਰ ਚੱਕਰ ਪੁਰਸਕਾਰ ਮੈਨੂੰ ਮਿਲਿਆ ਵਾ ਉਹ ਵੀ ਇਹਨਾਂ ਦੀ ਸੋਚ ਦੇ ਪਹਿਰਾ ਦਿੰਦੇ ਹੋਏ ਮੈਨੂੰ ਯੂਨਾਈਟਿਡ ਨੇਸ਼ਨਸ ਨੇ ਪੁਰਸਕਾਰ ਦਿੱਤਾ ਵਾ ਤੇ ਉੱਥੇ ਦੁੱਖ ਵੀ ਲੱਗਦਾ ਹੈ ਕਿ ਸਾਡੀ ਪੰਜਾਬ ਦੀ ਸਰਕਾਰ ਨੇ ਮੈਨੂੰ ਕੋਈ ਸਨਮਾਨ ਨਹੀਂ ਕੀਤਾ ਸਾਡੇ ਸ਼ਹੀਦ ਭਗਤ ਸਿੰਘ ਜੀ ਪੁਰਸਕਾਰ ਮਿਲਦਾ ਵਾ ਮਹਾਰਾਜਾ ਰਣਜੀਤ ਸਿੰਘ ਜੀ ਪੁਰਸਕਾਰ ਮਿਲਦਾ ਵਾ ਪਰ ਕਿਤੇ ਸਾਡੇ ਜ਼ਿਕਰ ਨਹੀਂ ਕੀਤਾ ਗਿਆ ਉੱਥੇ ਜਾਂ ਮੇਰਾ ਨਹੀਂ ਕੀਤਾ ਗਿਆ ਜਾਂ ਸਾਡੀ ਚੈਂਪੀਅਨ ਐਥਲੀਟ ਹੈ ਜੋ ਪ੍ਰੂਫ ਕੋਰੀਆ ਇਹਦਾ ਨਹੀਂ ਕੀਤਾ ਗਿਆ ਸਾਡੇ ਵਾਂਗੂ ਬੜੇ ਹੋਰ ਨੌਜਵਾਨ ਨੇ ਜੋ ਮਿਹਨਤਾਂ ਕਰਕੇ ਬੈਠੇ ਨੇ ਕਦੀ ਉਹਨਾਂ ਦਾ ਜ਼ਿਕਰ ਨਹੀਂ ਕੀਤਾ ਗਿਆ ਤੇ ਮੈਨੂੰ ਲੱਗਦਾ ਹੈ ਕਿ ਉੱਥੇ ਜ਼ਿਕਰ ਹੋਣਾ ਚਾਹੀਦਾ ਸਾਡਾ ਕਿਉਂਕਿ ਅਸੀਂ ਕੋਈ ਗਲਤ ਕੰਮ ਨਹੀਂ ਕਰ ਰਹੇ ਜਾਂ ਗਲਤ ਲੋਕਾਂ ਨੂੰ ਮੋਟੀਵੇਟ ਨਹੀਂ ਕਰ ਰਹੇ ਸਹੀ ਰਾਹ ਤੇ ਤੁਰ ਕੇ ਸਹੀ ਲੋਕਾਂ ਨੂੰ ਪ੍ਰੇਰਿਤ ਕਰ ਰਹੇ ਹਾਂ ਕਿ ਯਾਰ ਸਾਨੂੰ ਸਹੀ ਰਾਹ ਤੇ ਰਹਿ ਕੇ ਮਿਹਨਤ ਕਰਨੀ ਚਾਹੀਦੀ ਹੈ ਤੇ ਆਪਣੀ ਦੇਸ਼ ਦਾ ਨਾਮ ਰੋਸ਼ਨ ਕਰਨਾ ਚਾਹੀਦਾ ਵਾ ਬਾਕੀ ਮੈਂ মিডিਆ ਦਾ ਧੰਨਵਾਦ ਕਰਨਾ ਕਿਉਂਕਿ মিডিਆ ਨੇ ਮੈਨੂੰ ਬਹੁਤ ਸਪੋਰਟ ਕੀਤੀ ਹੈ ਹਮੇਸ਼ਾ ਮੈਨੂੰ ਮੋਟੀਵੇਟ ਕੀਤਾ ਵਾ ਇੱਕ ਹੱਲਾਸ਼ੇਰੀ ਦਿੱਤੀ ਹੈ ਸੋਮਰਤ ਜੀ ਪਤਾ ਲੱਗਿਆ ਕਿ ਆਉਣ ਵਾਲੀਆਂ ਫਿਲਮਾਂ ਦੇ ਵਿੱਚ ਵੀ ਆਡੇ ਗੁਰਦਾਸਪੁਰ ਦਾ ਤੇਰਾ ਕੀ ਕਹਿੰਦੇ ਨੇ ਹੌਣ ਹਾਰ ਜੀ ਵਿਦਿਆਰਥੀ ਕਹਿ ਲੋ ਤੇ ਜਾਂ ਸਪੋਰਟਸ ਪਰਸਨ ਕਹਿ ਲੋ ਕੀ ਕਹਿਣਾ ਚਾਹੁੰਦੇ ਹੋ ਸਰ ਇਹ ਜੋ ਮੈਂ ਪਲੱਬੀਆਂ ਕਰ ਰਿਹਾ ਹਾਂ ਰੀਅਲ ਲਾਈਫ ਦੇ ਵਿੱਚ ਕਰ ਰਿਹਾ ਜੀ ਉਹ ਰੀਅਲ ਉਹ ਰੀਅਲ ਲਾਈਫ ਆ ਜਣੀ ਹੈ ਉਹਦੇ ਵਿੱਚ ਰਹਿ ਕੇ ਵੀ ਮੈਂ ਵਧੀਆ ਮੋਟੀਵੇਟ ਕਰੂੰਗਾ ਯੰਗਸਟਰਸ ਨੂੰ ਵਧੀਆ ਸਟੋਰੀ ਲੈ ਕੇ ਆਉਂਗਾ ਤੇ ਵਧੀਆ ਸਟੋਰੀਜ਼ ਦੇ ਵਿੱਚ ਇੱਕ ਲੀਡ ਰੋਲ ਦੇ ਵਿੱਚ ਲੋਕਾਂ ਨੂੰ ਮੋਟੀਵੇਟ ਕਰਦਾ ਰਹੂੰਗਾ ਯੰਗਸਟਰਸ ਨੂੰ ਇੱਕ ਸਨੇਹਾ ਦੇਣ ਦੀ ਕੋਸ਼ਿਸ਼ ਕਰੂੰਗਾ ਤੇ ਜਲਦੀ ਹੀ ਰੂਪ ਰੂਪ ਹੋਵਾਂਗੇ ਤੁਹਾਡੇ ਸਾਹਮਣੇ ਉਹ ਪ੍ਰਮਾਤਮਾ ਜ਼ਰੂਰ ਕਰੇਗਾ ਜੋ ਸੋ ਜ਼ਿਲ੍ਹਾ ਗੁਰਦਾਸਪੁਰ ਵੱਲੋਂ ਵੀ ਤੁਹਾਨੂੰ ਇੱਕ ਡਿਊਟੀ ਲਗਾਈ ਗਈ ਹੈ ਉਹ ਕੀ ਹੈ ਸਾਡੇ ਦਰਸ਼ਕਾਂ ਨੂੰ ਦੱਸੋ ਹਾਂ ਸਰ ਮੈਂ VOTING ਦਾ ਐਮਬੈਸਡਰ ਹਾਂ ਆਪਣੇ ਡਿਸਟ੍ਰਿਕਟ ਨੂੰ ਲੈ ਕੇ ਸ੍ਰੀ ਭਾਈਕਣ ਜੀ ਤੇ ਮੈਂ ਇੱਥੇ ਡਾਕਟਰ ਹਿਮਾਂਚੋ ਅਗਰਵਾਲ ਜੀ ਦਾ तहे ਦਿਨੋਂ ਧੰਨਵਾਦ ਕਰਦਾ ਕਿਉਂਕਿ ਉਹਨਾਂ ਨੇ ਮੈਨੂੰ ਇੱਥੇ ਇੱਕ ਜ਼ਿੰਮੇਵਾਰੀ ਨਹੀਂ ਸੌਂਪੀ ਇੱਕ ਸ੍ਰੀ ਭਾਈਕਣ ਲਾ ਕੇ ਉਹਨਾਂ ਨੇ ਉਹਦਾ ਵੀ ਮੈਨੂੰ ਬਹੁਤ ਸਪੋਰਟ ਕੀਤੀ ਹੈ ਹੱਲਾਸ਼ੇਰੀ ਦਿੱਤੀ ਹੈ ਐਜ਼ ਆ ਆਪਣਾ ਛੋਟਾ ਭਰਾ ਸਮਝ ਕੇ ਆਪਣਾ ਦੋਸਤ ਸਮਝ ਕੇ ਸਰਦੇ ਆਪਣਾ ਜੋ ਰਿਸ਼ਤਾ ਵਾ ਇੱਕ ਸਰ ਤੇ ਸਟੂਡੈਂਟ ਵਾਲਾ ਉਹ ਤੋਂ ਦੂਰ ਰਹਿ ਜਾਂਦਾ ਉਹਨਾਂ ਨੇ ਆਪਣਾਪਨ ਮਹਿਸੂਸ ਕਰਾਇਆ ਮੈਨੂੰ ਹਮੇਸ਼ਾ ਤੇ ਹਮੇਸ਼ਾ ਮੋਟੀਵੇਟ ਕਰਦੇ ਨੇ ਮੈਨੂੰ ਅੱਲਾਹ ਸ਼ਰੀ ਦਿੰਦੇ ਨੇ ਮੈਂ ਉਹਨਾਂ ਦਾ ਤਹਿ ਦਿਲੋਂ ਧੰਨਵਾਦ ਕਰਦਾ ਸੋ ਅਮਰਦੀ ਜੀ ਲਾਸਟ ਜੇ ਇੱਕ ਸਵਾਲ ਹੈ ਕਿ ਜੇਰੇ ਐਥਲੀਟ ਚ ਜਾਂਦੇ ਨੇ ਸਪੋਰਟਸ ਚ ਜਾਂਦੇ ਨੇ ਕਿ ਜੇ ਵਜ੍ਹਾ ਕਰਨੋਂ ਕਿਤੇ ਮਕਾਮ ਤੇ ਨਹੀਂ ਪਹੁੰਚਣਾ ਹੋ ਸਕਦੇ ਤਾਂ ਡਿੱਗ ਜਾਂਦੇ ਨੇ ਉਹਨਾਂ ਨੂੰ ਕੀ ਕਹਿਣਾ ਚਾਹੁੰਦੇ ਹੋ ਸਭ ਜੋ ਮਿਹਨਤ ਕਰਦਾ ਉਹਨੂੰ ਹਮੇਸ਼ਾ ਹੀ ਹੁੰਦਾ ਹੈ ਕਿ ਮੈਨੂੰ ਹਲਾਸ਼ੇਰੀ ਮਿਲੇ ਜੀ ਆਪਾਂ ਕਿਸੇ ਨੂੰ ਸਰ ਖੁਸ਼ ਹੋ ਕੇ 10 ਰੁਪਏ ਵੀ ਦਿੰਨੇ ਆ ਉਹ ਬੰਦਾ ਖੁਸ਼ ਹੋ ਕੇ ਯਾਰ ਉਹ ਕਹਿੰਦਾ ਕਿ ਯਾਰ ਮੈਨੂੰ ਕਿਸੇ ਨੇ ਸਨਮਾਨ ਕੀਤਾ ਵਾ ਮੈਨੂੰ ਕਿਸੇ ਨੇ ਇਹਨਾਂ ਰੁਤਬਾ ਦਿੱਤਾ ਹੈ ਕਿ ਯਾਰ ਮੈਂ ਕੋਈ ਕਾਬਿਲ ਹੈਗਾ ਵਾਂ ਉਦਾਂ ਹੀ ਮੈਂ ਸਰ ਜੁਗਿੰਦਰ ਸਿੰਘ ਉਗਰਾਲਾ ਜੀ ਦਾ ਧੰਨਵਾਦ ਕਰਦਾ ਇਹਨਾਂ ਦੀ ਪੂਰੀ ਟੀਮ ਦਾ ਧੰਨਵਾਦ ਕਰਦਾ ਜਿਨ੍ਹਾਂ ਨੇ ਚੈਂਪੀਅਨਸ ਨੂੰ ਇੱਕ ਮੌਕਾ ਦਿੱਤਾ ਵਾ ਉਹਨਾਂ ਨੂੰ ਅੱਗੇ ਲੈ ਕੇ ਆਉਣ ਦਾ ਉਹਨਾਂ ਨੂੰ ਇੱਕ ਮੋਟੀਵੇਸ਼ਨ ਦੇਣ ਦਾ ਇੱਕ ਇਨਕਰੇਜਮੈਂਟ ਦੇਣ ਦਾ ਤੇ ਮੈਂ ਧੰਨਵਾਦ ਕਰਦਾ ਹਾਂ ਸਰ ਦਾ। ਸੋ ਨੌਜਵਾਨਾਂ ਨੂੰ ਕੀ ਅਪੀਲ ਕਰਨਾ ਚਾਹੁੰਦੇ ਆ ਤੁਹਾਡੇ ਹਾਲ ਦੇਖ ਕੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ ਉਹਨਾਂ ਨੂੰ ਕਿ ਜੇ ਅੱਜ ਤੁਸੀਂ ਇਸ ਮਕਾਮ ਤੇ ਪਹੁੰਚ ਗਏ ਹੋ ਮਾਤਾ ਪਿਤਾ ਦਾ ਵੀ ਅਸ਼ੀਰਵਾਦ ਹੈ ਰਿਸ਼ਤੇਦਾਰ ਭੈਣ ਭਰਾਵਾਂ ਦਾ ਵੀ ਪਰ ਤੁਹਾਡੀ ਸਭ ਤੋਂ ਜ਼ਿਆਦਾ ਤੁਹਾਡੀ ਮਿਹਨਤ ਕੀ ਕਹਿਣਾ ਚਾਹੁੰਦੇ ਹੋ ਉਹਨਾਂ ਨੂੰ ਮੈਂ ਉਹਨਾਂ ਨੂੰ ਇਹੀ ਕਹੂੰਗਾ ਸਰ ਕਿ ਜੇ ਤੁਸੀਂ ਇੱਕ ਅਚੀਵਮੈਂਟ ਵੀ ਕਰਦੇ ਹੋ ਆਪਣੀ ਜ਼ਿੰਦਗੀ ਦੇ ਵਿੱਚ ਰਹਿ ਕੇ ਤਾਂ ਇਹਨਾਂ ਆਪਣੇ ਆਪ ਤੇ ਭਰੋਸਾ ਰੱਖੋ ਯਕੀਨ ਰੱਖੋ ਕਿ ਜੇ ਤੁਸੀਂ ਇੱਕ ਅਚੀਵਮੈਂਟ ਕਰ ਸਕਦੇ ਹੋ ਇੱਕ ਪ੍ਰਾਪਤੀ ਕਰ ਸਕਦੇ ਹੋ ਤਾਂ ਉਹਦੇ ਵਾਂਗੂ 100 ਹੋਰ ਕਰ ਸਕਦੇ ਹੋ ਐਦਾਂ ਦੇ ਫਰਿਸ਼ਤੇ ਤੁਹਾਨੂੰ ਤੁਹਾ ਸਿਰਫ ਸਰਕਾਰ ਦੇ ਸਿਰ ਤੇ ਡਿਪੈਂਡਡ ਨਾ ਰਹੋ ਇੰਡੀਪੈਂਡੈਂਟ ਹੋ ਕੇ ਚੱਲੋ ਫਰਿਸ਼ਤੇ ਤੁਹਾਨੂੰ ਮਿਲਦੇ ਰਹਿਣਗੇ ਮੁਕਾਮ ਤੁਹਾਨੂੰ ਮਿਲਦੇ ਰਹਿਣਗੇ ਤੇ ਤੁਸੀਂ ਆਪਣੀ ਮੰਜ਼ਿਲ ਨੂੰ ਜ਼ਰੂਰ ਪਾਓਗੇ ਸੋ ਗੱਲਬਾਤ ਕੀਤੀ ਹੈ ਜੀ ਆਪਾਂ ਹੁਣ ਉਹਨਾਂ ਨਾਲ ਵੀ ਗੱਲਬਾਤ ਕਰਾਂਗੇ ਬੜੀਆਂ ਮਿਹਨਤ ਸਟ੍ਰਗਲ ਕਰਕੇ ਤੇ ਉਹ ਵੀ ਜਿਹੜੇ ਨੇ ਬੜੀ ਮੁਕਾਮ ਤੱਕ ਸਾਡੀ ਛੋਟੀ ਭੈਣ ਆ ਆਪਾਂ ਉਹਨਾਂ ਨਾਲ ਵੀ ਗੱਲਬਾਤ ਕਰਾਂਗੇ ਕਿਉਂਕਿ ਬੜੀ ਮਿਹਨਤ ਕੀਤੀ ਹੈ ਮਿਹਨਤ ਕੀਤੀ ਹੈ ਤਾਂ ਫਲ ਵੀ ਮਿਲਿਆ ਹੈ ਤਾਂ ਅੱਗੇ ਵੀ ਜਰੀਏ ਮਿਹਨਤ ਜਾਰੀ ਰਹੇਗੀ ਗੱਲਬਾਤ ਕਰਾਂਗੇ ਜੋ ਪ੍ਰੂਫ ਕੋਰ ਜਿਲ੍ਹਾ ਗੁਰਦਾਸਪੁਰ ਦਾ ਵੀ ਨਾਮ ਰੋਸ਼ਨ ਕੀਤਾ ਤੇ ਨਾਲ ਦੀ ਨਾਲ ਆਪਣੇ ਪਿੰਡ ਦਾ ਵੀ ਨਾਮ ਰੋਸ਼ਨ ਕੀਤਾ ਗੱਲਬਾਤ ਕਰਦੇ ਆ ਸੋ ਸਤਿ ਸ਼੍ਰੀ ਅਕਾਲ ਜੀ ਸਤਿ ਸ਼੍ਰੀ ਅਕਾਲ ਜੀ ਕੀ ਨਾਮ ਦੇ ਮੇਰਾ ਨਾਮ ਜਪਰੂਪ ਕੋਹਰਾ ਜੀ ਮੈਂ ਤੁਹਾਡਾ ਬਹੁਤ ਜ਼ਿਆਦਾ ਮੀਡੀਆ ਵਾਲਿਆਂ ਦਾ ਧੰਨਵਾਦ ਕਰਦੀ ਆ ਜਿਨ੍ਹਾਂ ਨੇ ਮੈਨੂੰ ਸਾਰਿਆਂ ਦੇ ਵਿੱਚ ਦੱਸਿਆ ਕਿ ਮੈਂ ਕਿਸ ਮਕਾਮ ਤੱਕ ਪਹੁੰਚੀ ਆ ਤੇ ਮੇਰਾ ਜਿਹੜੀ ਸਟੋਰੀ ਆ ਉਹ ਸਭ ਨੂੰ ਦੱਸੀ ਸੋ ਫਿਰ ਕਿੱਦਾਂ ਲੱਗਦਾ ਅੱਜ ਫਿਰ ਤੁਹਾਨੂੰ ਫੇਰ ਜਿਹੜਾ ਸਨਮਾਨ ਕੀਤਾ ਗਿਆ ਹੈ ਕੀ ਕਹਿਣਾ ਚਾਹੁੰਦੇ ਆ ਮੈਂ ਮੈਨੂੰ ਬਹੁਤ ਜਿਆਦਾ ਖੁਸ਼ੀ ਹੋ ਰਹੀ ਆ ਦਿਲ ਦੀਆਂ ਗਹਿਰਾਈਆਂ ਵਿੱਚੋਂ ਮੈਂ ਧੰਨਵਾਦ ਕਰਦੀ ਆ ਜੋਗਿੰਦਰ ਅੰਗਰੂਲੇ ਜੀ ਸਰ ਦਾ ਤੇ ਮਜ਼ਬੂਤ ਰਾਸ਼ਟਰੀ ਸੰਗਠਨ ਦਾ ਕਿ ਜਿਨ੍ਹਾਂ ਨੇ ਮੈਨੂੰ ਇੱਥੋਂ ਤੱਕ ਪਹੁੰਚਾਇਆ ਆ ਤੇ ਇੱਥੋਂ ਮੈਨੂੰ ਆਨਰ ਕੀਤਾ ਆ ਸਰੂਪ ਜੀ ਅੱਗੇ ਵੀ ਤੁਹਾਡਾ ਚੱਲਦਾ ਰਹੂਗਾ ਫਿਰ ਐਦਾਂ ਹੀ ਹਾਂਜੀ ਮੇਰਾ ਇੱਕ ਮੋਟਿਵ ਆ ਕਿ ਮੈਂ 올림픽 ਤੱਕ ਪਹੁੰਚਣਾ ਆ ਤੇ ਯੂਪੀਐਸਸੀ ਕਲੀਅਰ ਕਰਕੇ ਤੇ ਜਿੱਦਾਂ ਸਾਡੇ ਡੀਸੀ ਸਾਹਿਬਾ ਹਮਨ ਸ਼ੂਗਰਵਾਲ ਜੀ ਤੇ ਜਿੱਦਾਂ ਸਾਡੇ ਐਸਐਸਪੀ ਮੈਮਾ ਅਸ਼wini ਕੋਟੀয়াল ਜੀ ਤੇ ਉਹਨਾਂ ਦਾ ਵੀ ਮੈਂ ਉਹਨਾਂ ਵਾਂਗੂੰ ਬਣਨਾ ਚਾਹੁੰਦੀ ਆ ਤੇ ਮੈਂ ਦ ਸਟਾਰਲਵਰਟ ਇੰਟਰਨੈਸ਼ਨਲ ਸਕੂਲ ਦੀ ਵਿਦਿਆਰਥਣ ਆ ਜਿਨ੍ਹਾਂ ਦੇ ਫਾਊਂਡਰ ਸਰਦਾਰ ਬੂਟਾ ਸਿੰਘ ਸਹਰਾ ਤੇ ਸਭ ਤੋਂ ਪਹਿਲਾਂ ਮੈਂ ਉਹਨਾਂ ਦਾ ਵੀ ਧੰਨਵਾਦ ਕਰਦੀ ਆ ਜਿੱਦਾਂ ਜੋਗਿੰਦਰ ਸਲਾਲੀਆ ਸਾਹਿਬ ਜੀ ਜਿਹੜੇ ਮੈਨੂੰ ਸਭ ਤੋਂ ਪਹਿਲਾਂ ਆਏ ਸੀ ਤੇ ਉਹਨਾਂ ਨੇ ਮੈਨੂੰ ਸਪੋਰਟ ਕੀਤੀ ਮੈਨੂੰ ਬਹੁਤ ਵਧੀਆ ਲੱਗਾ ਸੋ ਇੱਕ ਗੱਲ ਹੋਰ ਦੱਸ ਦਿਓ ਜਗਰੂਪ ਜੀ ਕਿ ਤੁਹਾਡੇ ਜਿਹੜੇ ਕੋਹ ਸਾਹਿਬ ਕੋਹ ਨੇ ਪਤਾ ਲੱਗਿਆ ਕਿ ਉਹ ਪਰਿਵਾਰ ਦੇ ਵਿੱਚੋਂ ਕੋਹਤ ਨੇ ਉਹ ਦੱਸੋ ਸਾਡੇ ਦਰਸ਼ਕਾਂ ਨੂੰ ਮੇਰੇ ਕੋਚ ਸਾਹਿਬ ਮੇਰੇ ਪਾਪਾ ਜੀ ਆ ਤੇ ਮੇਰੇ ਫਾਦਰ ਸਾਹਿਬ ਜਿਹੜੇ ਆ ਉਹ ਨੈਸ਼ਨਲ ਪਲੇਅਰ ਆ ਟ੍ਰਿਪਲ ਜੰਪ ਦੇ ਉਹੀ ਮੈਨੂੰ ਮੋਟੀਵੇਟ ਕਰਦੇ ਆ ਉਹੀ ਮੈਨੂੰ ਪ੍ਰੈਕਟਿਸ ਕਰਾਉਂਦੇ ਆ ਘਰ ਦੇ ਲਾਗੇ ਇੱਕ ਨਿੱਕੀ ਜਿਹੀ ਗਰਾਊਂਡ ਬਣਾਈ ਆ ਉਹਦੇ ਵਿੱਚ ਹੀ ਜਿਸ ਦਿਨ ਮੇਰੇ ਪਾਪਾ ਪੁਲਿਸ ਦੇ ਵਿੱਚ ਆ ਐਸਆਈ ਤੇ ਜਿਸ ਦਿਨ ਉਹ ਆਪਣੀ ਡਿਊਟੀ ਤੇ ਹੁੰਦੇ ਆ ਤੇ ਉਸ ਦਿਨ ਮੈਨੂੰ ਉੱਥੇ ਨਿੱਕੀ ਜਿਹੀ ਗਰਾਊਂਡ ਵਿੱਚ ਉੱਥੇ ਵਰਕ ਦੱਸਦੇ ਆ ਉੱਥੇ ਮੈਂ ਕਰਦੀ ਆ ਮੈਂ ਇਹ ਵੀ ਅਪੀਲ ਕਰਦੀ ਆ ਕਿ ਮੈਨੂੰ ਜਾਂ ਜਿੱਦਾਂ ਮੇਰੇ ਵਰਗੇ ਹੋਰ ਕੋਈ ਬੜੇ ਸਟੂਡੈਂਟਸ ਆ ਜਿਹੜੇ ਸਾਡੇ ਦੇਸ਼ ਦਾ ਨਾਮ ਉੱਚਾ ਕਰ ਸਕਦੇ ਆ ਉਹਨਾਂ ਨੂੰ ਬਸ ਇੱਕ ਗਰਾਊਂਡ ਦੀ ਜ਼ਰੂਰਤ ਆ ਜਿੱਥੇ ਉਹ ਆਪਣਾ ਆਨਕੇ ਤੇ ਟ੍ਰੇਨਿੰਗ ਕਰ ਸਕਣ ਤੇ ਜਿੱਦਾਂ ਆਪਣਾ ਮੋਟੀਵੇਟ ਹੋ ਸਕਣ ਕਿ ਮੈਂ ਆਹ ਕੁਝ ਕਰ ਸਕਦਾ ਕਿਉਂਕਿ ਹਰ ਇੱਕ ਬੱਚੇ ਦਾ ਇੱਕ ਚੀਜ਼ ਹੁੰਦੀ ਆ ਉਹਦੇ ਅੰਦਰ ਉਹ ਉਹਨੂੰ ਪਛਾਣਨ ਦੀ ਬਸ ਲੋੜ ਹੈ ਸੋ ਕਦੇ ਐਦਾ ਨਹੀਂ ਹੋਇਆ ਕਿ ਜਦ ਪ੍ਰੂਫ ਨੂੰ ਫਾਦਰ ਸਾਹਮਣੇ ਕਿਹਾ ਹੋਵੇ ਕਿ ਚਲੋ 4:00 ਵੱਜ ਗਏ ਨੇ ਆ ਜਬਰੂਜ ਜੀ ਕਹਿੰਦੇ ਅੱਜ ਨਹੀਂ ਮੈਂ ਜਾਣਾ ਕਿ ਜਾਂ ਐਦਾਂ ਹੋਇਆ ਕਿ 4 ਵਜੇ ਤੋਂ ਪਹਿਲਾਂ ਹੀ ਜਬਰੂਜ ਜੀ ਉੱਠ ਪੈਂਦੇ ਨੇ ਪਾਪਾ ਨੂੰ ਵੀ ਠਵਾਲ ਦੇ ਨਹੀਂ ਜਦੋਂ ਮੇਰੇ ਪਾਪਾ ਆਉਂਦੇ ਆ ਜਿੱਦਾਂ 1 2 ਓ'ਕਲਾਕ ਤੱਕ ਹੋ ਜਾਂਦਾ ਆ ਉਹਨਾਂ ਤੱਕ ਮੈਂ ਪੜਦੀ ਰਹਿਣੀ ਆ ਉਸ ਤੋਂ ਬਾਅਦ ਫਿਰ 2 ਜਾਂ 3 ਓ'ਕਲਾਕ ਤੱਕ ਅਸੀਂ ਸੌਂਦੇ ਆ ਫਿਰ 4 ਓ'ਕਲਾਕ ਤੱਕ ਅਸੀਂ ਉੱਠ ਜਾਂਦੇ ਆ ਤੇ ਮੈਂ ਤੇ ਪਾਪਾ ਇਕੱਠੇ ਉੱਠਦੇ ਆ ਕਈ ਵਾਰ ਪਾਪਾ ਪਹਿਲਾਂ ਉੱਠ ਜਾਂਦੇ ਆ ਫਿਰ ਮੈਨੂੰ ਕਹਿੰਦੇ ਆ ਕਿ ਉਹ ਤੂੰ ਉੱਠ ਅਹੀਂ ਆਪਣੇ ਦੇਸ਼ ਦਾ ਨਾਮ ਉੱਚਾ ਕਰਨਾ ਹੈ ਤਾਂ ਕੀ ਕਹਿਣਾ ਚਾਹੁੰਦੇ ਜਿਹੜੇ ਹਿੰਮਤ ਹਾਰ ਜਾਂਦੇ ਨੇ ਬੱਚੇ ਬੱਚੀਆਂ ਉਹਨਾਂ ਨੂੰ ਕੀ ਮੈਸੇਜ ਦੇਣਾ ਚਾਹਦੇ ਮੈਂ ਉਹਨਾਂ ਨੂੰ ਇਹੋ ਮੈਸੇਜ ਦੇਣਾ ਚਾਹੁੰਦੀ ਆ ਕਿ ਆਪਣਾ ਕਦੀ ਵੀ ਹਿੰਮਤ ਨਾ ਹਾਰੋ ਕਿਉਂਕਿ ਹਰ ਇੱਕ ਹੁੰਦਾ ਹੈ ਜਿੱਦਾਂ ਸਪੋਰਟ ਕਰਨ ਵਾਲੇ ਬਹੁਤ ਜਾਣੇ ਆ ਪਰ ਥੱਲੇ ਸੁੱਟਣ ਵਾਲੇ ਉਹ ਤੋਂ ਜ਼ਿਆਦੇ ਆ ਅਸੀਂ ਉਹਨਾਂ ਨੂੰ ਪਿੱਛੇ ਛੱਡ ਕੇ ਜਿਹੜੇ ਸਪੋਰਟਿਵ ਆ ਸਾਡੇ ਉਹਨਾਂ ਨੂੰ ਅੱਗੇ ਲੈ ਕੇ ਸਾਨੂੰ ਉਹਨਾਂ ਨਾਲ ਚੱਲਣਾ ਚਾਹੀਦਾ ਆ ਤੇ ਆਪਣੇ ਆਪ ਨੂੰ ਕਦੀ ਵੀ ਨੀਵਾ ਜਾ ਥੱਲੇ ਸੁਤਿਆ ਨਹੀਂ ਮਹਿਸੂਸ ਕਰਨਾ ਚਾਹੀਦਾ। ਸੋ ਗੱਲਬਾਤ ਕੀਤੀ ਹੈ ਜੀ ਆਪਾਂ ਅੱਜ ਗੱਲਬਾਤ ਕਰਾਂਗੇ ਜਿਹੜੇ ਕੌਮੀ ਪ੍ਰਧਾਨ ਨੇ ਉਹਨਾਂ ਨਾਲ ਵੀ ਗੱਲਬਾਤ ਕਰਾਂਗੇ ਕੀ ਕਹਿਣਾ ਉਹਨਾਂ ਦਾ। ਸੋ ਨਮਸਕਾਰ ਜੀ। ਹਾਂ ਜੀ ਨਮਸਕਾਰ ਜੀ। ਕਿੱਦਾਂ ਦੇਖਦੇ ਹੋ ਜੀ ਬੱਚਿਆਂ ਨੂੰ ਸਨਮਾਨਤ ਕੀਤਾ ਗਿਆ ਤੁਹਾਡੇ ਲੋਕ। ਮੈਂ ਜੋਗਿੰਦਰ ਅੰਗੁਰਾਲਾ ਪ੍ਰਧਾਨ ਮਜਬੂਤ ਰਾਸਟਰ ਸੰਗਠਨ ਜੀ ਮਜਬੂਤ ਰਾਸਟਰ ਸੰਗਠਨ ਸਾਹਕਾਰ ਰਾਸ਼ਟਰਪਤੀ ਡਾਕਟਰ ਅਬਦੁਲ ਕਲਾਮ ਜੀ ਦੀ ਸੋਚ ਨੂੰ ਸਮਰਪਿਤ ਹੈ। ਡਾਕਟਰ ਅਬਦੁਲ ਕਲਾਮ ਜੀ ਜਦੋਂ ਇਸ ਦੁਨੀਆ ਤੋਂ ਚਲੇ ਗਏ ਤਾਂ ਉਹਨਾਂ ਨੇ ਇੱਕ ਸੁਸਾਇਟੀ ਬਣਾਈ ਹਥੀਆਂ ਦੀ ਭਲਾਈ ਦੇ ਲਈ ਇੱਕ ਸੁਸਾਇਟੀ ਬਣਾਈ ਹੋਈ ਸੀ ਜਿਹੜੀ ਅੱਜ ਵੀ ਚੱਲ ਰਹੀ ਹੈ ਮੈਂ ਇਹ ਦੱਸ ਰਿਹਾ ਵੀ ਜਦੋਂ ਡਾਕਟਰ ਅਬਦੁਲ ਕਲਾਮ ਜੀ ਇਸ ਫਾਨੀ ਸੰਸਾਰ ਤੋਂ ਚਲੇ ਗਏ ਤਾਂ ਉਹਨਾਂ ਦਾ ਜਦੋਂ ਕਮਰਾ ਦੇਖਿਆ ਉਹਨਾਂ ਦਾ ਤੇ ਉਹਦੇ ਵਿੱਚ ਸਿਰਫ ਉਹਨਾਂ ਕੋਲ 6 ਕਮੀਜ਼ਾਂ 4 ਪੈਂਟਾਂ ਇੱਕ ਹੱਥ ਨੂੰ ਮੰਨਣ ਵਾਲੀ ਘੜੀ 25 ਤੋਂ ਵੱਧ ਕਿਤਾਬਾਂ ਇੱਕ ਪਾਤ੍ਰਤਨ ਅਵਾਰਡ ਔਰ ਜਦੋਂ ਉਹਨਾਂ ਦਾ ਬੈਂਕ ਬੈਲੈਂਸ ਵੇਖਿਆ ਤਾਂ ਉਹਨਾਂ ਦੇ ਕੋਲ ਸਿਰਫ 1300 ਰੁਪਿਆ ਬੈਂਕ ਬੈਲੈਂਸ ਸੀ ਕਿਉਂਕਿ ਜਿੰਨੀ ਉਹਨਾਂ ਦੀ ਤਨਖਾਹ ਆਉਂਦੀ ਸੀ ਉਹ ਉਹਨਾਂ ਨੇ ਇੱਕ ਵਿਦਿਆਰਥੀ ਵੈਲਫੇਅਰ ਸੁਸਾਇਟੀ ਲਈ ਬਣਾਈ ਹੋਈ ਸੀ ਉਹ ਉਹਨਾਂ ਨੇ ਬੱਚਿਆਂ ਦਾ ਭਵਿੱਖ ਉਜਵਲ ਕਰਨ ਦੇ ਲਈ ਉਹਨਾਂ ਦਾ ਔਰਦੇਸ਼ ਨੂੰ ਬਹੁਤ ਵੱਡੀ ਦੇਣ ਹੈ ਡਾਕਟਰ ਅਬਦੁਲ ਕਲਾਮ ਜੀ ਦੀ ਉਹਨਾਂ ਦੀ ਸੋਚ ਨੂੰ ਸਮਰਪਿਤ ਮਜਬੂਤ ਰਾਸ਼ਟਰ ਸੰਗਠਨ ਵੱਲੋਂ ਖਿਡਾਰੀਆਂ ਦਾ ਮਾਣ ਸਨਮਾਨ ਅਤੇ ਉਹਨਾਂ ਨੂੰ ਉਤਸ਼ਾਹਿਤ ਕਰਨਾ ਇੱਕ ਮੁੱਖ ਟੀਚਾ ਹੈ ਇਸ ਤੋਂ ਪਹਿਲਾਂ ਭਰਤਪ੍ਰੀਤ ਸਿੰਘ ਜਿਹੜੇ 48 ਦੇਸ਼ਾਂ ਚੋਂ ਡਿਸਕਸ ਥਰੋ ਜੋ ਜਿੱਤ ਗਿਆ ਸੀ 19 ਜੂਨ ਨੂੰ ਇਸੇ ਐਸਐਲ ਬਾਬਾ ਡੀਏਵੀ ਕਾਲਜ ਵਿੱਚ ਮੈਂ ਆਪਣਾ ਜਨਮ ਦਿਨ ਭਰਤਪ੍ਰੀਤ ਸਿੰਘ ਨੇ ਮਨਾਇਆ ਸੀ ਔਰ ਮੈਨੂੰ ਬਹੁਤ ਖੁਸ਼ੀ ਹੋਈ ਸੀ ਕਿ ਮੈਂ ਇੱਕ ਜਿਸ ਬੱਚੇ ਨੇ ਜਿਸ ਖਿਡਾਰੀ ਨੇ ਦੇਸ਼ ਦਾ ਨਾਮ ਰੋਸ਼ਨ ਕੀਤਾ ਉਹਨਾਂ ਨਾਲ ਆਪਣਾ ਜਨਮ ਦਿਨ ਮਨਾ ਰਿਹਾ ਅੱਜ ਜਪਰੂਪ ਕੋਰ ਔਰ ਕਵਰ ਅਮਰਤबीर ਸਿੰਘ ਦਾ ਸਨਮਾਨ ਕਰਕੇ ਮਜਬੂਤ ਰਾਜ ਸੰਗਠਨ ਦੀ ਸਾਰੀ ਟੀਮ ਮਾਣ ਹਸਰਕਾਰੀ ਹੈ ਕਿਉਂਕਿ ਇਹਨਾਂ ਬੱਚਿਆਂ ਨੇ ਬਹੁਤ ਅੱਗੇ ਜਾਣਾ ਹੈ ਜਿੱਦਾਂ ਜਪਰੂਪ ਨੇ ਦੱਸਿਆ ਕਿ ਉਹਨਾਂ ਨੇ ਯੂਪੀਐਸ ਕਲੀਅਰ ਕਰਕੇ ਇਸੇ ਹੀ ਜ਼ਿਲ੍ਹੇ ਦੇ ਵਿੱਚ ਡੀਸੀ ਲੱਗਣਾ ਹੈ ਉਹ ਬੜੀ ਖੁਸ਼ੀ ਵਾਲੀ ਗੱਲ ਹੈ ਸਾਡਾ ਬੱਚਾ ਅਮਰਤਵੀਰ ਸਿੰਘ ਬਹੁਤ ਹੀ ਉਚਾਈਆਂ ਨੂੰ ਜਿਹੜਾ ਉਹ ਛੂ ਰਿਹਾ ਔਰ ਪੰਜਾਬ ਸਰਕਾਰ ਨੇ ਚੋਣ ਕਮਿਸ਼ਨ ਨੇ ਉਹਨਾਂ ਨੂੰ ਆਈਕਾ ਨਿਯੁਕਤ ਕੀਤਾ ਇਹ ਸਾਡੇ ਲਈ ਮਾਣ ਵਾਲੀ ਗੱਲ ਹੈ ਮਜਬੂਤ ਰਸਤਰ ਸੰਗਠਨ ਲਈ ਮਾਣ ਵਾਲੀ ਗੱਲ ਹੈ ਸੋ ਗੱਲਬਾਤ ਕੀਤੀ ਹੈ ਜੀ ਉਹਨਾਂ ਨੇ ਕਿਹਾ ਜੀ ਬੱਚੇ ਨੇ ਹੁਣ ਹਰ ਬੱਚੇ ਨੇ ਤੇ ਉਹਨਾਂ ਦਾ ਜਿਹੜਾ ਮਾਨ ਸਮਾਨ ਬਣਦਾ ਵੀ ਹੈ ਬੜੀ ਵਧੀਆ ਗੱਲ ਆ ਜੀ ਹਿੰਮਤ ਨਹੀਂ ਹਾਰਨੀ ਚਾਹੀਦੀ ਕਿਤੇ ਨਾ ਕਿਤੇ ਪਹੁੰਚ ਹੀ ਜਾਂਦਾ ਬੰਦਾ ਜੇ ਹਿੰਮਤ ਕਰੋਗੇ ਤਾਂ ਪਰਮਾਤਮਾ ਦੀ ਵੀ ਕਿਰਪਾ ਹੋਏਗੀ ਸੋ ਵੀਡੀਓ ਨੂੰ ਵੱਤ ਵਤ ਸ਼ੇਅਰ ਕਰਿਓ ਤਾਂ ਕਿ ਉਹਨਾਂ ਤੱਕ ਬੱਚੇ ਬੱਚੀਆਂ ਤੱਕ ਪਹੁੰਚਣੀ ਚਾਹੀਦੀਆਂ ਜਿਹੜੇ ਕਿਸੇ ਵਜ੍ਹਾ ਕਰਕੇ ਹਿੰਮਤ ਹਾਰ ਜਾਂਦੇ ਨੇ ਹਿੰਮਤ ਨਹੀਂ ਹਾਰਨੀ ਆਪਣਾ ਕੰਮ ਜਰਾਏ ਕਰਦੇ ਰਹਿਣਾ ਤੇ ਪਰਮਾਤਮਾ ਵੀ ਕਿਰਪਾ ਕਰੇਗਾ ਸੋ ਵੀਡੀਓ ਨੂੰ ਵੱਤ ਵਤ ਸ਼ੇਅਰ ਕਰਿਓ ਕੈਮਰਾ ਪਰਸਨ ਅਵਨ ਅਗਰ왈 ਦੇ ਨਾਲ ਲੱਕੀ ਰਾਜਪੂਤ ਗੁਰਦਾਸ